ਜਿਹੜਾ ਹਾਦਸਾ ਹੁਸ਼ਿਆਰਪੁਰ ਜਲੰਧਰ ਰੋਡ ਦੇ ਉੱਪਰ ਵਾਪਰਿਆ ਆ, ਉਸ ਦੇ ਵਿੱਚ ਪਰਿਵਾਰਾਂ ਦੇ ਪਰਿਵਾਰ ਕੇ ਨੇ, ਉਹਦੇ ਵਿੱਚ ਝੁਲਸੇ ਗਏ ਨੇ ਪਰਿਵਾਰ। ਇੱਕ ਬਾਈ ਹੈ, ਇਹ ਸਿਰਫ ਇਕੱਲਾ ਹੀ ਆਪ ਇਹ ਅ, ਬਿਲਕੁਲ ਠੀਕ ਠਾਕ ਬਚਿਆ ਤੇ ਇਹਦਾ ਸਾਰਾ ਪਰਿਵਾਰ ਦੱਸਦੇ ਆ ਵੀ ਝੁਲਸ ਗਿਆ ਵਿੱਚ। ਬਾਈ ਜੀ, ਤੁਹਾਡੇ ਪਰਿਵਾਰ 'ਚ ਕੌਣ ਕੌਣ ਸੀਗਾ?
ਬਿਲਕੁਲ ਭਾਜੀ, ਸਾਰਾ ਹੀ। ਭਾਜੀ ਮੇਰੀ ਵਾਈਫ, ਮੇਰੀ ਭੈਣ, ਮੇਰਾ ਮੁੰਡਾ, ਮੇਰੀ ਮੰਮੀ, ਮੇਰੇ ਡੈਡੀ, ਸਾਰੇ ਹੀ ਭਾਜੀ।
ਕੋ- ਕੋਈ ਬਚਿਆ ਨਹੀਂ ਉਹਦੇ ਵਿੱਚੋਂ ਬਾਈ?
ਭਾਜੀ ਸਾਰੇ ਇੱਥੇ ਐਡਮਿਟ, ਇਹਦਾ ਹੱਥ ਭਾਜੀ ਵਿੱਚ ਖੁੱਬਦੇ ਪਏ ਆ। ਉਹਨਾਂ ਦੇ ਬੱਚਿਆਂ ਨੂੰ ਸੱਤਰ ਪਰਸੈਂਟ ਅੱਸੀ ਪਰਸੈਂਟ ਦੱਸੀ ਜਾਂਦੇ ਹੈ ਨਹੀਂਗੇ।
ਹੂੰ
ਭਾਜੀ ਆਪਾਂ ਜਿਗਰਾ ਕਰਕੇ ਆਏ ਆ।
ਹੂੰ ਤੇ ਇਹ ਇਹ ਹਾਦਸਾ ਜਿਵੇਂ ਤੁਸੀਂ ਰੌਲਾ ਪਾ ਰਹੇ ਹੋ ਵੀ ਇੱਥੋਂ ਅਸੀਂ ਟਰੱਕ ਨਹੀਂ ਚੱਕਣ ਦੇਣਾ।
ਭਾਜੀ ਨਹੀਂ, ਸਾਨੂੰ ਇਨਸਾਫ ਚਾਹੀਦਾ ਭਾਜੀ। ਘੱਟੋ ਘੱਟ ਪੱਚੀ ਸਾਲ ਹੋ ਗਏ ਭਾਜੀ ਇਸ ਬਲੋਕ ਇੱਥੋਂ ਸਾਰਾ ਬਲੈਕ ਕਰਦਿਆਂ ਨੂੰ, ਪੱਚੀ ਸਾਲ ਤੋਂ ਤਾਂ ਪਰਚਾ ਹੋਇਆ ਨਹੀਂ। ਹੁਣ ਪਰਚਾ ਕਰਦੇ ਤਿੰਨ ਸੌ ਦੋ ਦਾ ਕਿੱਤੇ ਕਰਨਾ? ਜਿਹੜਾ ਡਰਾਈਵਰ ਮਰ ਗਿਆ ਉੱਤੇ ਪਰਚਾ ਕਰੂੰਗੇ? ਪੱਚੀ ਸਾਲ ਤੋਂ ਤਾਂ ਕੋਈ ਬੋਲਿਆ ਨਹੀਂ। ਸਾਰਿਆਂ ਨੂੰ ਪਤਾ ਇੱਥੋਂ ਕਿਲੋਮੀਟਰ ਤੇ ਜਾ ਕੇ ਬਲੈਕ ਹੁੰਦੀ ਹੈ ਭਾਜੀ, ਸ਼ਰੇਆਮ ਪਾਰਕਿੰਗ ਖੁੱਲੀ ਆ, ਉੱਥੇ ਟੈਂਕਰ ਲੱਗਦੇ ਆ, ਉੱਥੇ ਤਾਂ ਕੋਈ ਨਹੀਂ ਬੋਲਿਆ। ਇੱਥੋਂ ਕਿਲੋਮੀਟਰ ਜਾ ਕੇ ਬਲੈਕ ਹੁੰਦੀ ਆ ਭਾਜੀ, ਉੱਥੇ ਨਹੀਂ ਕੋਈ ਬੋਲਿਆ। ਸਾਨੂੰ ਬੋਲਣ ਦੀ ਭਾਜੀ ਲੋੜ ਹੀ ਨਹੀਂ।
ਬੇਟਾ ਤੁਹਾਡਾ ਕਿੰਨੇ ਚਿਰ ਦਾ ਜੀ?
ਬੇਟਾ ਮੇਰਾ ਭਾਈ ਚਾਰ ਸਾਲ ਦਾ।
ਉਹਦੇ ਵੀ ਅ, ਅੱਛਾ ਅੱਗ ਪਈ ਹੈ ਜੀ?
ਉਹਦਾ ਭਾਜੀ ਬਚਾਅ ਹੋ ਗਿਆ, ਜਿੱਦਾਂ ਨਾ ਅੱਗ ਲੱਗੀ ਆ ਨਾਲ ਹੀ ਗੱਦੇ ਦੇ ਲਪੇਟਤਾ
ਅੱਛਾ।
ਉਹਦੇ ਆਲੇ ਦੁਆਲੇ, ਉਹਦਾ ਬਚਾਅ ਹੋ ਗਿਆ। ਇੱਕ ਮੈਟ ਦੇ ਮੇਰਾ ਮੁੰਡਾ ਸਹੀ ਆ ਬਸ।
ਹੂੰ ਤੇ ਤੁਹਾਡੇ ਫਾਦਰ ਤੁਹਾਡੇ ਉਦੋਂ ਕਰਦੇ ਕੀ ਸੀਗੇ ਤੁਸੀਂ ਘਰੇ ਜਦੋਂ ਇਹ ਹੋਇਆ ਜੀ?
ਆਹ ਨਾਲ ਹੀ ਘਰ ਆ ਭਾਜੀ। ਭਾਜੀ ਮੈਂ ਰੋਟੀ ਖਾ ਕੇ ਸੈਰ ਕਰਦਾ ਪਿਆ ਸੀ, ਅੱਧਾ ਅੱਧਾ ਕਿਲੋਮੀਟਰ ਅੱਗੇ ਸੀਗਾ। ਮੰਮੀ ਡੈਡੀ ਰੋਟੀ ਖਾਂਦੇ ਪਏ ਸੀ ਸਾਰੇ, ਮੈਂ ਰੋਟੀ ਖਾ ਕੇ ਇਕੱਲਾ ਹੀ ਸੈਰ ਕਰਨ ਨਿਕਲ ਕੇ ਇਦਾਂ ਹੀ।
ਅੱਛਾ।
ਮੈਂ ਭਾਜੀ ਹੁਣਾਂ ਨਾਲ ਫੋਨ ਤੇ ਗੱਲ ਕਰਦਾ ਪਿਆ ਸੀ ਇੱਥੇ ਆ ਭਾਜੀ ਹੁਣਾਂ ਨਾਲ, ਸਾਡਾ ਡੀਜੇ ਦਾ ਕੰਮ ਆ ਭਾਜੀ।
ਹੂੰ
ਮੈਂ ਇਹਨਾਂ ਨਾਲ ਗੱਲ ਕਰਦਾ ਪਿਆ, ਮੈਂ ਕਿਹਾ ਸੀਜ਼ਨ ਐਤਕੀ ਕਿੱਦਾਂ, ਇੱਦਾਂ ਰੱਬ ਵੱਲੋਂ ਹੀ ਮੈਂ ਗੱਲ ਕਰਦਾ ਇੱਧਰ ਤੁਰਿਆ ਗਿਆ।
ਹੂੰ ਤੇ ਇਹ ਇਹ ਤੇ ਤੇ ਮਾਤਾ ਤੁਹਾਡੀ ਤੇ ਫਾਦਰ ਸੀਰੀਅਸ ਨੇ?
ਇਸ ਬਿਲਕੁਲ ਜੀ, ਮੇਰੀ ਘਰ ਵਾਲੀ ਸੀਰੀਅਸ, ਜਾ ਕੇ ਦੇਖ ਲਓ ਮਗਲਾਨੀ ਹਸਪੀਟਲ, ਮੈਂ ਸਿਵਲ ਹਸਪੀਟਲ ਰੈਫਰ ਕਰਵਾਏ।
ਹੂੰ
ਠੀਕ ਆ ਭਾਜੀ, ਉੱਥੇ ਨਾ ਮਰ ਜਾਣਾ ਸੀ ਬਿਲਕੁਲ ਹੀ, ਤੜਫਦੇ ਪਏ ਤੇ ਹੈ ਨਹੀਂ। ਕਹਿੰਦੇ ਕਹਿੰਦੇ ਜਿੱਥੇ ਲਿਆਣਾ ਲੈ ਜਾਓ, ਆਪ ਕਹਿੰਦੇ ਪਏ ਆ ਜਿੱਥੇ ਲਿਆਣਾ ਲੈ ਜਾਓ ਕਹਿੰਦੇ।
ਹੂੰ ਹੂੰ
ਉਹਨਾਂ ਨੇ ਕੁਛ ਨਹੀਂ ਪੁੱਛਿਆ, ਸਿਰਫ ਇੱਦਾਂ ਚੱਕਿਆ, ਆਪਾਂ ਇੱਦਾਂ ਚੱਕ ਕੇ ਲਿਆਏ।
ਹੂੰ ਤੇ ਹੁਣ ਤੁਸੀਂ ਇਨਸਾਫ ਕਿੱਦਾਂ ਦਾ ਚਾਹੁੰਦੇ ਹੋ ਤੁਸੀਂ?
ਭਾਜੀ ਇਨਸਾਫ ਇੱਦਾਂ, ਜਿਹੜੇ ਸਰਕਾਰਾਂ ਪੱਚੀ ਸਾਲ ਤੋਂ ਨਹੀਂ ਜਾਗੀਆਂ, ਹੁਣ ਕਹਿੰਦੇ ਕਿ ਪਰਚਾ ਕਰਤਾ। ਉਹ ਪਰਚਾ ਕਰਨ ਜਿਨ੍ਹਾਂ ਦੇ ਘਰ ਦੇ ਘਰ ਬਰਬਾਦ ਹੋ ਗਏ ਭਾਜੀ, ਪਿੱਛੇ ਪ੍ਰਵਾਸੀ ਸੀਗੇ, ਸਾਰੇ ਪ੍ਰਵਾਸੀ ਮਰ ਗਏ ਭਾਜੀ, ਮੈਂ ਆਪੂ ਦੇਖੇ। ਤੇ ਨਾਲ ਇੱਥੋਂ ਨਾਲ ਦੂਜਾ ਤੀਜਾ ਘਰ ਆ ਭਾਜੀ, ਸਾਰਾ ਟੱਬਰ ਮਰ ਗਿਆ ਉਹ। ਹੁਣ ਇਹ ਤਿੰਨ ਸੌ ਦੋ ਦੇ ਪਰਚੇ ਨੂੰ ਕੀ ਕਰਨਾ?
ਹੂੰ ਤੇ ਇਹ ਡਰਾਈਵਰ ਤੇ ਕਹਿੰਦੇ ਪਰਚਾ ਕਰਨ ਲੱਗੇ ਨੇ ਜਿਹੜਾ ਮਰ ਗਿਆ।
ਡਰਾਈਵਰ ਤੇ ਭਾਜੀ, ਡਰਾਈਵਰ ਜਿਹੜਾ ਮਰ ਗਿਆ ਉੱਤੇ ਕਰਨਾ ਪਾ ਤਿੰਨ ਸੌ ਦੋ ਦਾ ਪਰਚਾ ਕਰਕੇ ਕੀ ਕਰਨਾ?
ਹੂੰ
ਜਿਹੜੇ ਕਰਵਾਉਂਦੇ ਆ ਉਹਨਾਂ ਤੇ ਕਰੋ, ਜਿਹੜੇ ਕਰਵਾਉਂਦੇ ਉਹਨਾਂ ਤੇ ਹੋਣਾ ਚਾਹੀਦਾ ਭਾਜੀ।
ਹੂੰ
ਡਰਾਈਵਰ ਤੇ ਪਰਚਾ ਕਰਕੇ ਕਰੂੰਗੇ ਕੀ? ਇੱਕੇ ਬੰਦਾ ਸਿਰਫ ਇਹਦਾ ਜ਼ਿੰਮੇਵਾਰ ਹੈ ਨਾ, ਮੈਂ ਇੱਕ ਨੂੰ ਨਹੀਂ ਜ਼ਿੰਮੇਵਾਰ ਕਹਿੰਦਾ।
ਜਿਹਨਾਂ ਨੂੰ ਪਤਾ ਹੈ ਵੀ ਜਿਹੜੇ ਕਰਾਉਂਦੇ ਆ ਇਹ ਕੰਮ, ਠੀਕ ਹੈ ਨਾ, ਜਿਹਨਾਂ ਕਰਕੇ ਹੋ ਰਹੇ ਆ ਕੰਮ, ਬਲੈਕ ਹੋ ਰਹੇ ਜਿਹਨਾਂ ਮਹੀਨਾ ਲੈਂਦੇ ਸ਼ਰੇਆਮ, ਮਹੀਨਾ ਲੈਂਦੇ, ਕਿਉਂ ਲੈਂਦੇ ਭੈਣ ਚੋ?
ਸਿਰਾਂ ਨੂੰ ਪਤਾ ਭਾਜੀ ਕਰਾਉਂਦੇ ਆ ਸਾਰੇ, ਕੋਈ ਬੋਲਦਾ ਨਹੀਂ, ਡਰਦਾ ਭਾਜੀ, ਉਹ ਪੈਸੇ ਵਾਲੇ ਬੰਦੇ ਆ, ਤਾਂ ਕਰਕੇ ਨਹੀਂ ਭਾਜੀ ਮਹੀਨਾ ਚੜਦਾ ਕੋਈ ਤਾਂ ਨਹੀਂ ਬੋਲਦਾ। ਉਹ ਪੈਸੇ ਵਾਲੇ ਬੰਦੇ ਭਾਜੀ, ਕਿ ਸਾਨੂੰ ਕੱਲ੍ਹ ਨੂੰ ਕੁਝ ਕਹਿਣਗੇ ਕਿ ਇਹਨੇ ਕਿ ਹੁਣ ਭਾਜੀ ਮੇਰੇ ਗੋਲੀ ਮਾਰ ਦੇਣ, ਮਾਰ ਦੇਣ, ਕੋਈ ਚੱਕਰ ਨਹੀਂ, ਉੱਦਾਂ ਵੀ ਮਰੇ ਆ, ਇੱਦਾਂ ਵੀ ਭਾਜੀ।
ਹੂੰ ਤਾਂ ਇਹ ਇਹ ਦਰਦ ਆ ਵੀ ਪਰਿਵਾਰ ਦਾ ਵੀ, ਬਾਈ ਦਾ ਪਰਿਵਾਰ ਕਹਿੰਦੇ ਵੀ ਸਾਰਾ ਝੁਲਸਿਆ ਤੇ ਬਹੁਤ ਸੀਰੀਅਸ ਹੈ ਇਸ ਵੇਲੇ, ਸੱਤਰ ਅੱਸੀ ਪਰਸੈਂਟ ਕਹਿੰਦੇ ਵੀ ਇਹ ਹੈ ਨਹੀਂਗੇ।
ਭਾਜੀ ਘਰ ਦੇ ਗੱਲ ਸਾਰਾ ਕੁਝ ਆ ਗਿਆ, ਰਹਿ ਹੀ ਨਹੀਂ ਕੁਝ ਗਿਆ ਸਾਡਾ ਟੱਬਰ ਦਾ ਕੁਝ।
ਭਾਈ ਕੋਈ ਦੱਸਣਾ ਵੀ ਕੋਈ ਕੌਣ ਜੁਰਮਾਨੇ ਦਾ ਕੌਣ ਦਊਗਾ ਨਾ, ਵੀ ਕੌਣ ਜੁਰਮਾਨਾ ਦਊਗਾ। ਹੁਣ ਕਿ- ਇਹਨਾਂ ਵੀ ਜੁਰਮਾਨੇ ਦੀ ਵੀ ਗੱਲ, ਇੰਨਾ ਨੁਕਸਾਨ ਹੋਇਆ ਵੀ ਕੋਈ ਜੁਰਮਾਨੇ ਵੀ ਹਾਮੀ ਭਰਨ, ਵੀ ਦੱਸਣ ਵੀ ਕੋਈ ਇੰਨੇ ਇੰਨੇ ਬਾਰ ਹੋਈ ਆ ਨੁਕਸਾਨ ਹੋਇਆ, ਜੁਰਮਾਨਾ ਕੌਣ ਦਊਗਾ, ਕੋਈ ਦੱਸਣ ਨਾ।
ਕਿਵੇਂ ਦਾ ਸਰ, ਤੁਸੀਂ ਕਿਵੇਂ ਦੀ ਤਫਤੀਸ਼ ਕਰ ਰਹੇ ਹੋ, ਕੀ ਕੀ ਚੀਜ਼ਾਂ ਧਿਆਨ ਚ ਲਿਆ ਰਹੇ ਹੋ, ਕਿਹੜੀ ਕਿਹੜੀ ਕਿੰਨਾ ਕਿੰਨਾ ਦੇ ਕੋਲੋਂ ਕਾਰਵਾਈ ਕਰ ਰਹੇ ਹੋ?
ਇਹ ਸਾਡੇ ਅਫਸਰ ਖੜ੍ਹੇ ਆ, ਤਫਤੀਸ਼ ਕਰ ਰਹੇ ਆ। ਭਾਈ ਸਾਹਿਬ ਨੇ ਆਪਣਾ ਆਣ ਕੇ ਸਾਰਾ ਦੱਸਿਆ ਵੀ ਮੇਰੇ ਪਰਿਵਾਰ ਦੇ ਮੈਂਬਰ ਇੰਨੇ ਦਾ ਨੁਕਸਾਨ ਹੋਇਆ। ਇਹ ਹੁਣ ਪਤਾ ਲੱਗ ਗਿਆ, ਇਹਨਾਂ ਨੂੰ ਮੈਂ ਬੁਲਾਉਣ ਆਇਆ ਸੀ। ਇਹਨਾਂ ਜੋ ਵੀ ਇਹ ਲਿਖਾਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ।
ਵੀ ਜਿਵੇਂ ਦੀ ਵੀ ਚਾਹਣਗੇ ਇਹ ਲੋਕ, ਉਵੇਂ ਦੀ ਕਾਰਵਾਈ ਹੋਊਗੀ।
ਉਹ ਮੈਂ ਕਾਰਵਾਈ।
ਠੀਕ ਹੈ, ਠੀਕ ਹੈ। ਤੁਸੀਂ ਸਾਰੇ ਜਿਹੜੇ ਪੀੜਤ ਹੈਗੇ ਆ, ਤੁਸੀਂ ਕਰੋ। ਤੇ ਇਹ ਬਾਈ ਦਾ ਦਰਦ ਹੈ, ਕਹਿੰਦੇ ਵੀ ਮੇਰੇ ਪਰਿਵਾਰ ਚੋਂ ਕੋਈ ਵੀ ਨਹੀਂ ਬਚਿਆ। ਇੱਕ ਛੋਟਾ ਚਾਰ ਸਾਲ ਦਾ ਬੱਚਾ ਹੈ ਇਹਨਾਂ ਦਾ ਬੇਟਾ, ਉਹ ਠੀਕ ਹੈ ਥੋੜਾ ਜਿਹਾ, ਤੇ ਇਹਨਾਂ ਦੀ ਵਾਈਫ, ਇਹਨਾਂ ਦਾ ਮਾਂ, ਇਹਨਾਂ ਦਾ ਫਾਦਰ ਜਿਹੜੇ ਆ, ਉਹ ਪੂਰੀ ਤਰ੍ਹਾਂ ਕਹਿੰਦੇ ਵੀ ਝੁਲਸ ਗਏ ਆ। ਤੇ ਇਹ ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ ਵੀ ਜਿਹੜੇ ਇਹਨਾਂ ਚੋਂ ਝੁਲਸੇ ਲੋਕ ਬਚਣਗੇ ਨਾ, ਉਹ ਉਹਨਾਂ ਦੀ ਜ਼ਿੰਦਗੀ ਮਰਨ ਨਾਲੋਂ ਵੀ ਭੈੜੀ ਹੋ ਜਾਣੀ ਹੈ, ਕਿਉਂਕਿ ਸਰੀਰ ਦੇ ਉੱਤੇ ਉਹੋ ਜਿਹਾ ਮਾਸ ਨਹੀਂ ਰਹਿਣਾ, ਸਰੀਰ ਦੇ ਵਿੱਚ ਉਹੋ ਜਿਹੀ ਜਾਨ ਨਹੀਂ ਰਹਿਣੀ। ਸਰੀਰ ਦਾ ਵਿੱਚ ਕਈ ਵਾਰੀ ਹੁੰਦਾ ਵੀ ਵਲ ਵਿੰਗ ਵੀ ਪੈ ਜਾਂਦਾ ਵਾ। ਉਹ ਚੀਜ਼ਾਂ ਬਹੁਤ ਜ਼ਿਆਦੀਆਂ ਖਤਰੇ ਵਾਲੀਆਂ ਨੇ। ਇਹ ਅਜੇ ਨਤੀਜੇ ਹੌਲੀ ਹੌਲੀ ਬਾਹਰ ਨਿਕਲਣਗੇ ਤੇ ਇਹ ਇਹ ਚੀਜ਼ਾਂ ਸਾਰੀਆਂ। ਆਹ ਦੇਖੋ ਵੀ ਆਹ ਗੈਸ ਦੀ ਇਦਾਂ ਦੀ ਗੱਡੀ ਸੀਗੀ। ਆ ਜਿਹੜੀਆਂ ਹੁਣ ਐਚ ਪੀ ਦੀਆਂ ਗੱਡੀਆਂ ਜਾ ਰਹੀਆਂ ਨੇ, ਅੱਗੇ ਨੂੰ ਜਾ ਰਹੀਆਂ ਨੇ, ਆਹ ਗੱਡੀ ਇਦਾਂ ਦੀ ਸੀਗੀ। ਉਹ ਪਿੱਛੇ ਇਸ ਕਰਕੇ ਰੋਕਤੀਆਂ ਸੀ ਕਿ ਕਿਤੇ ਕੋਈ ਸੇਕ ਪੈ ਕੇ ਹੋਰ ਵੱਡਾ ਨੁਕਸਾਨ ਨਾ ਹੋ ਜਾਵੇ। ਇਹ ਗੱਡੀਆਂ ਇਦਾਂ ਦੀ ਗੱਡੀ ਜਿਵੇਂ ਤੁਸੀਂ ਆਮ ਤੌਰ ਤੇ ਵੀ ਦੇਖੀਆਂ ਹੋਣਗੀਆਂ, ਇਹ ਸਾਰੀਆਂ ਲੋਡ ਗੱਡੀਆਂ ਨੇ। ਲੋਡ ਗੱਡੀਆਂ ਜਿਹੜੀਆਂ ਨੇ ਉਹ ਕੱਢੀਆਂ ਜਾ ਰਹੀਆਂ ਨੇ, ਪਰ ਇਹ ਗੱਡੀ ਬਸ ਇੱਕ ਐ ਨੂੰ ਮੁੜੀ ਆ, ਜਿਹਦੇ ਉੱਤੇ ਲੋਕਾਂ ਨੇ ਸ਼ੱਕ ਵੀ ਜਤਾਇਆ ਵਾ ਵੀ ਇਹ ਗੱਡੀ ਇੱਧਰ ਨੂੰ ਕਰਨ ਕੀ ਗਈ ਸੀਗੀ। ਇੱਕ ਵੀਰ ਨੇ ਤਾਂ ਖੁੱਲ੍ਹ ਕੇ ਬੋਲਿਆ ਵੀ ਅਗਲੇ ਪਾਸੇ ਕਿਲੋਮੀਟਰ ਤੇ ਜਾ ਕੇ ਬਲੈਕ ਹੁੰਦੀ ਆ, ਉੱਥੇ ਬਲੈਕ ਦੇ ਵਿੱਚ ਸਿਲੰਡਰ ਭਰੇ ਜਾਂਦੇ ਆ ਤੇ ਉੱਥੇ ਇਹ ਜਿਹੜਾ ਟਰੱਕ ਹੈ ਉਹ ਉੱਥੇ ਜਾ ਕੇ ਖੜਨਾ ਸੀਗਾ। ਤੇ ਹੁਣ ਇਹ ਜ਼ਿੰਮੇਵਾਰ ਲੋਕੀ ਕਹਿੰਦੇ ਆ ਵੀ ਇਹਦਾ ਕੌਣ ਹੈ। ਇਹ ਕੋਈ ਅੱਜ ਦੀ ਨਹੀਂ ਬਲਕਿ ਬੜੇ ਚਿਰ ਦੀ ਦੱਸਦੇ ਆ ਵੀ ਇੱਥੇ ਇਸੇ ਤਰੀਕੇ ਨਾਲ ਟਰੱਕ ਇਸ ਸਿੰਗਲ ਰੋਡ ਤੇ ਜਾਂਦਾ ਹੈ। ਤੇ ਅੱਗੇ ਵੀ ਕਹਿੰਦੇ ਵੀ ਇੱਕ ਹਾਦਸਾ ਵਾਪਰ ਚੱਲਿਆ ਸੀ, ਖੰਭਾ ਡਿੱਗ ਪਿਆ ਸੀ ਇਹਦੇ ਉੱਤੇ, ਪਰ ਉਦੋਂ ਅੱਗ ਨਹੀਂ ਲੱਗੀ। ਪਰ ਅੱਜ ਅੱਗ ਲੱਗਣ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਗਈ ਹੈ ਤੇ ਕਈ ਲੋਕ ਜ਼ਖਮੀ ਹੋ ਗਏ ਨੇ, ਜਿਹੜੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਰੈਫਰ ਕੀਤੇ ਗਏ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.